ਮੀਂਹ ਪੈਂਦਾ ਸੀ, ਭਚੰਗੀ ਸੌਂਦਾ ਨਹੀਂ ਸੀ। ਆਂਦਾ ਸੀ, ਮੰਮੀ ਜੇ ਸੁੱਤਿਆ ਤੇ ਬਾਲੇ ਟੁੱਟ ਗਏ ਤੇ ਆਪਾਂ ਕੀ ਕਰਾਂਗੇ? ਮੈਂ ਕਿਹਾ ਪੁੱਤ ਕੋਈ ਨਹੀਂ, ਸੌਂ ਜਾਓ।
ਕਿਤੇ ਨਾ ਕਿਤੇ ਮਾਤਾ ਖਤਰਾ ਤੇ ਹੈ ਹੀ ਨਾ ਕਿ ਰਾਤ ਨੂੰ ਮੀਂਹ।
ਹੈਗਾ ਹੀ ਵੀਰ।
ਬਿਲਕੁਲ ਨਿੱਕੇ ਨਿੱਕੇ ਬੱਚੇ ਤੁਸੀਂ ਦੇਖ ਸਕਦੇ ਹੋ, ਇੱਕ ਮੰਦਬੁੱਧੀ ਧੀ ਹੈ ਤੇ ਇੱਕ ਆ ਛੋਟਾ ਭਚੰਗੀ ਹੈ ਜਿਸ ਨੇ ਅੰਮ੍ਰਿਤ ਛਕਿਆ ਹੈ। ਸਾਰੇ ਪਰਿਵਾਰ ਨੇ ਹੀ ਅੰਮ੍ਰਿਤ ਛਕਿਆ ਹੈ। ਦੋ ਧੀਆਂ ਵਿਆਹ ਛੱਡੀਆਂ ਹਨ ਅਤੇ ਇੱਕ ਧੀ ਤੇ ਇੱਕ ਪੁੱਤ ਕੋਲ ਰੱਖਿਆ ਹੈ। ਜੋ ਘਰ ਵਾਲਾ ਹੈ ਉਹ ਦਲ ਪੰਥ ਦੀ ਸੇਵਾ ਕਰਦਾ ਹੈ ਤੇ ਨਿਹੰਗ ਸਿੰਘ ਹੈ, ਉਹ ਕਿਤੇ ਨਾ ਕਿਤੇ ਜਾਂਦਾ ਰਹਿੰਦਾ ਹੈ ਤੇ ਪਿੱਛੋਂ ਮਾਤਾ ਇਕੱਲੀ ਰਹਿੰਦੀ ਹੈ। ਪਰਿਵਾਰ ਇੰਨਾ ਗਰੀਬ ਹੈ ਕਿ ਛੱਤ ਕੰਨੇ ਵਾਲੇ ਅ, ਜਿਹੜੇ ਕਾਨੇ ਨੇ ਉਹ ਛੱਤਾਂ ਨੇ। ਸੋ ਇੱਕੋ ਮੰਗ ਕਰਦੀ ਹੈ ਕਿ ਮੇਰੀ ਜਿਹੜੀ ਛੱਤ ਵਾ ਉਹ ਪੱਕੀ ਕੀਤੀ ਜਾਵੇ ਤਾਂ ਜੋ ਅਸੀਂ ਚੈਨ ਨਾਲ ਰਹਿ ਸਕੀਏ, ਕਿਉਂਕਿ ਮੀਂਹ ਕਣੀ ਆਉਂਦਾ ਹੈ ਤੇ ਡਰ ਲੱਗਾ ਰਹਿੰਦਾ ਹੈ।
ਇਹੋ ਹੀ ਬੇਨਤੀ ਆ ਮੇਰੀ ਤੇ ਵੀ ਰਲ ਮਿਲ ਕੇ ਚਲੋ ਸਾਨੂੰ ਸਹਿਯੋਗ ਦਿੱਤਾ ਜਾਵੇ।
ਪਤਾ ਹੀ ਗੁਜ਼ਾਰਾ ਕਿੱਦਾਂ ਹੁੰਦਾ ਤੁਹਾਡਾ ਰੋਟੀ ਪਾਣੀ ਦਾ?
ਗੁਜ਼ਾਰਾ ਵੀਰ ਇਦਾਂ ਹੀ ਆ ਕਿ ਡੰਗੋ ਡੰਗ ਦਾ ਹੀ ਆ।
ਕਿਤੇ ਨਾ ਕਿਤੇ ਤਾਂ ਔਖਾ ਹੀ ਹੋਣਾ ਹੈ ਮੰਦ ਧੀ ਨੂੰ ਛੱਡ ਕੇ ਜਾਣਾ ਕਿਤੇ।
ਨਾ ਜੀ ਵੀਰ, ਮੈਂ ਕਿਤੇ ਜਾਂਦੀ ਨਹੀਂ ਆ, ਕੋਈ ਨਰੇਗਾ 'ਚ ਨਹੀਂ ਮੈਂ ਜਾਂਦੀ ਇਹਨੂੰ ਛੱਡ ਕੇ, ਕਿਤੇ ਬਾਲਣ ਨੂੰ ਨਹੀਂ ਜਾਂਦੀ। ਆ ਇੱਦਾਂ ਹੀ ਆ। ਚੱਲ ਵੀਰ ਜੀ, ਹੁਣ ਕੀ ਕਰੀਏ ਫਿਰ ਹੁਣ।
ਤੇ ਕਿਤੇ ਤੁਸੀਂ ਆ ਜਾ ਵੀ ਨਹੀਂ ਸਕਦੇ ਫਿਰ ਧੀ ਨੂੰ ਛੱਡ ਕੇ।
ਨਾ ਨਾ ਜੀ ਵੀਰ ਜੀ, ਕਿਤੇ ਵੀ ਨਹੀਂ। ਮੈਂ ਤੇ ਮਾਂ ਮੇਰੀ ਦੀ ਲੱਤ ਟੁੱਟੀ, ਕਿਤੇ ਉਹਦਾ ਨਹੀਂ ਪਤਾ ਲੈ ਜਾਂਦੀ।
Surkhab T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬਾਗੇ ਵਿਖੇ, ਜਿੱਥੇ ਤੁਹਾਨੂੰ ਇੱਕ ਐਸੀਆਂ ਤਸਵੀਰਾਂ ਦਿਖਾਵਾਂਗੇ ਜੇ ਤੁਸੀਂ ਇਹ ਵੇਖਦੇ ਸਾਰੇ ਹੀ ਲੂੰ ਕੰਡੇ ਖੜੇ ਹੋ ਜਾਣਗੇ। ਇੱਕ ਗੁਰਸਿੱਖ ਪਰਿਵਾਰ ਆ, ਲੇਕਿਨ ਗੁਰਸਿੱਖ ਪਰਿਵਾਰ ਹੋਣ ਦੇ ਬਾਵਜੂਦ ਉਹ ਇੱਕ ਕਾਂਡਿਆਂ ਦੀ ਛੱਤ ਹੇਠਾਂ ਰਹਿ ਰਿਹਾ ਹੈ। ਕਿਤੋਂ ਵੀ ਕੋਈ ਮਦਦ ਨਾ ਹੋਣ, ਕਿਤੋਂ ਨਾ ਕੋਈ ਆਸਰਾ ਨਾ ਮਿਲਣ ਤੇ ਉਹਨਾਂ ਵੱਲੋਂ ਗੁਰਸਿੱਖ ਪਰਿਵਾਰ ਨੇ ਸਾਨੂੰ ਕਿਸੇ ਨੇ ਵੀ ਕੋਈ ਮਦਦ ਨਹੀਂ ਕੀਤੀ। ਗੱਲ ਕਰੀਏ ਪਿੰਡ ਵਾਸੀਆਂ ਦੀ ਜਾਂ ਸਰਪੰਚ ਜਾਂ ਕਿਸੇ ਮੋਹਤਬਰ ਬੰਦਿਆਂ ਦੀ, ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ, ਘਰ ਦਾ ਵਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਕਾਂਡਿਆਂ ਦੀ ਛੱਤ ਹੇਠ ਰਹਿ ਰਹੇ ਨੇ। ਤਸਵੀਰਾਂ ਮੈਂ ਸਾਂਝੀ ਕਰਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿ ਦੋ ਕਮਰੇ ਨੇ, ਦੋਵੇਂ ਕੰਨ ਦੀ ਛੱਤ ਨੇ, ਛੱਤਾਂ ਨੇ ਅਤੇ ਜਦੋਂ ਮੀਂਹ ਆਉਂਦਾ ਹੈ ਉਦੋਂ ਹੀ ਇਹ ਚੋਣ ਲੱਗ ਪੈਂਦੀਆਂ ਹਨ, ਪਾਣੀ ਇਕੱਠਾ ਹੋ ਜਾਂਦਾ ਹੈ। ਤੇ ਇਹ ਜੋ ਇੱਕ ਮਾਂ, ਇੱਕ ਪੁੱਤ ਛੋਟਾ ਤੇ ਇੱਕ ਮੰਦਬੁੱਧੀ ਧੀ ਜੋ ਕਿ ਕਿਸੇ ਨੁਕਰੇ ਲੱਗ ਕੇ ਰਾਤ ਗੁਜ਼ਾਰਦੇ ਹਨ। ਦੋ ਧੀਆਂ ਵਿਆਹ ਛੱਡੀਆਂ ਨੇ ਅਤੇ ਇੱਕ ਇੱਕ ਮੰਦਬੁੱਧੀ ਧੀ ਹੈ, ਇੱਕ ਛੋਟਾ ਬੇਟਾ ਹੈ ਜੋ ਕਿ ਹੁਣ ਇਸ ਦੋਵਾਂ ਕਮਰਿਆਂ 'ਚ ਰਹਿ ਰਹੇ ਨੇ। ਪਰ ਕਮਰੇ ਜਿਹੜੇ ਹਨ ਕਾਨੇ ਨੂੰ ਛੱਤ ਨੇ ਤੇ ਇਹ ਜਦੋਂ ਮੀਂਹ ਪੈਂਦਾ ਹੈ ਤੇ ਚੋਣ ਲੱਗ ਪੈਂਦੇ ਹਨ। ਸੋ ਤਸਵੀਰਾਂ ਮੈਂ ਸਾਂਝੀਆਂ ਕੀਤੀਆਂ ਉਸ ਮਕਾਨ ਦੀਆਂ, ਉਸ ਭੈਣ ਦੀਆਂ ਵੀ ਸਾਂਝੀਆਂ ਕਰਾਂਗੇ, ਉਸ ਮਾਂ ਦੀਆਂ ਸਾਂਝੀਆਂ ਕਰਾਂਗੇ ਜੋ ਕਿ ਹੱਥ ਜੋੜ ਕੇ ਬੇਨਤੀ ਲਗਾ ਰਹੀ ਹੈ ਸਮਾਜ ਸੇਵੀ ਸੰਸਥਾ ਨੂੰ ਕਿ ਸਾਡੇ ਸਿਰਫ ਇੱਕ ਹੀ ਕਮਰਾ ਛੱਤ ਦਿੱਤਾ ਜਾਵੇ ਤਾਂ ਜੋ ਮੀਂਹ ਕਣੀ ਵਿੱਚ ਅਸੀਂ ਬਚ ਸਕੀਏ। ਇੱਕ ਮੰਦਬੁੱਧੀ ਧੀ ਹੈ ਜੋ ਕਿ ਠੀਕ ਨਹੀਂ ਹੋ ਰਹੀ ਅਤੇ ਅਰਦਾਸਾਂ ਕਰ ਕਰ ਮਾਂ ਥੱਕ ਗਈ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ। ਸੋ ਗੱਲਬਾਤ ਕਰਾਂਗੇ ਆਪਾਂ ਮਾਂ ਨਾਲ। ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਮਾਤਾ ਜੀ ਕਿੱਦਾਂ ਦੇਖਦੇ ਹੋ, ਧੀ ਮੰਦਬੁੱਧੀ ਹੈ, ਦੋ ਧੀਆਂ ਤੁਸੀਂ ਵਿਆਹਤੀਆਂ, ਇਹਦਾ ਇਲਾਜ ਕਰਾਇਆ, ਵਾ- ਕੀ ਕਹਿੰਦੇ ਆ ਡਾਕਟਰ ਵਗੈਰਾ?
ਡਾਕਟਰ ਵਗੈਰਾ ਵੀ ਵਿਖਾਈ ਨਹੀਂ ਗਈ ਮੇਰੇ ਕੋਲ। ਹਾਂਜੀ, ਗਰੀਬੀ ਦਾਵੇ ਦੇ ਵਿੱਚ। ਹਾਂਜੀ,
ਤੇ ਘਰ ਵਾਲਾ ਕੀ ਕਰਦਾ ਜੀ?
ਘਰ ਵਾਲਾ ਨਿਹੰਗ ਸਿੰਘ ਆ।
ਅੱਛਾ ਜੀ।
ਹਾਂਜੀ, ਦਲ ਪੰਥ ਦਾ ਸਿੰਘ ਆ। ਅਸੀਂ ਬਾਬੇ ਦੇ ਮਹਾਰਾਜ ਦੇ ਲੜ ਫੜਿਆ ਵਾ। ਮਹਾਰਾਜ ਜੇ ਤੂੰ ਪਾਈ ਆ ਤੇ ਤੂੰ ਹੀ ਕੱਟਣ ਵਾਲਾ ਵਾ ਜੀ। ਹਾਂਜੀ।
ਤੇ ਮਾਤਾ ਜੀ, ਗੁਜ਼ਾਰਾ ਕਿੱਦਾਂ ਹੁੰਦਾ ਤੁਹਾਡਾ ਰੋਟੀ ਪਾਣੀ ਦਾ?
ਗੁਜ਼ਾਰਾ ਵੀ ਇਦਾਂ ਹੀ ਆ ਕਿ ਡੰਗੋ ਡੰਗ ਦਾ ਹੀ ਆ ਵੀਰ ਜੀ। ਹਾਂਜੀ।
ਤੇ ਪਿੰਡ ਦੇ ਕਿਸੇ ਸਰਪੰਚ ਨੇ, ਕਿਸੇ ਮੋਹਤਬਾਰ ਬੰਦੇ ਨੇ, ਕਿਸੇ ਮੈਂਬਰ ਨੇ ਕੋਈ ਮਦਦ ਨਹੀਂ ਕੀਤੀ ਤੁਹਾਨੂੰ?
ਨਹੀਂ ਵੀਰ, ਕਿਸੇ ਨੇ ਨਹੀਂ ਕੀਤੀ। ਨਹੀਂ ਤਾਂ ਪਿੰਡ 'ਚ ਰਹਿੰਦਿਆਂ ਪਤਾ ਹੁੰਦਾ ਹੀ ਆ, ਜੇ ਹੋਰ ਕੰਮਾਂ 'ਚ ਘਰ ਘਰ ਫਿਰ ਸਕਦੇ ਆ, ਪਰ ਕਿਸੇ ਨੇ ਮਦਦ ਨਹੀਂ ਕੀਤੀ ਸਾਡੀ। ਹਾਂਜੀ, ਮੀਂਹ ਪੈਂਦਾ ਸੀ, ਭਚੰਗੀ ਸੌਂਦਾ ਨਹੀਂ ਸੀ। ਆਂਦਾ ਸੀ, ਮੰਮੀ ਜੇ ਸੁੱਤਿਆ ਤੇ ਬਾਲੇ ਟੁੱਟ ਗਏ ਤੇ ਆਪਾਂ ਕੀ ਕਰਾਂਗੇ? ਮੈਂ ਕਿਹਾ ਪੁੱਤ ਕੋਈ ਨਹੀਂ, ਸੌਂ ਜਾਓ।
ਕਿਤੇ ਨਾ ਕਿਤੇ ਮਾਤਾ ਖਤਰਾ ਤੇ ਹੈ ਹੀ ਨਾ ਕਿ ਰਾਤ ਨੂੰ ਮੀਂਹ।
ਖਤਰਾ ਤਾਂ ਹੈਗਾ ਹੀ ਵੀਰ, ਖਤਰਾ ਤਾਂ ਵੀਰ ਹੈਗਾ ਹੀ, ਫਿਰ ਕੀ ਕਰਨਾ ਸੀ, ਬੱਚਿਆਂ ਨੂੰ ਦਿਲਾਸਾ ਵੀ ਦੇਣਾ ਸੀ।
ਜੀ ਬਿਲਕੁਲ, ਨਿੱਕੇ ਨਿੱਕੇ ਬੱਚੇ ਤੁਸੀਂ ਦੇਖ ਸਕਦੇ ਹੋ, ਇੱਕ ਮੰਦਬੁੱਧੀ ਧੀ ਹੈ ਤੇ ਇੱਕ ਆ ਛੋਟਾ ਭਚੰਗੀ ਹੈ ਜਿਸ ਨੇ ਅੰਮ੍ਰਿਤ ਛਕਿਆ ਹੈ। ਸਾਰੇ ਪਰਿਵਾਰ ਨੇ ਹੀ ਅੰਮ੍ਰਿਤ ਛਕਿਆ ਹੈ। ਦੋ ਧੀਆਂ ਵਿਆਹ ਛੱਡੀਆਂ ਹਨ ਅਤੇ ਇੱਕ ਧੀ ਤੇ ਇੱਕ ਪੁੱਤ ਕੋਲ ਰੱਖਿਆ ਹੈ। ਜੋ ਘਰ ਵਾਲਾ ਹੈ ਉਹ ਦਲ ਪੰਥ ਦੀ ਸੇਵਾ ਕਰਦਾ ਹੈ ਤੇ ਨਿਹੰਗ ਸਿੰਘ ਹੈ, ਉਹ ਕਿਤੇ ਨਾ ਕਿਤੇ ਜਾਂਦਾ ਰਹਿੰਦਾ ਹੈ ਤੇ ਪਿੱਛੋਂ ਮਾਤਾ ਇਕੱਲੀ ਰਹਿੰਦੀ ਹੈ। ਪਰਿਵਾਰ ਇੰਨਾ ਗਰੀਬ ਹੈ ਕਿ ਛੱਤ ਕੰਨੇ ਵਾਲੇ ਜਿਹੜੇ ਕਾਨੇ ਨੇ ਉਹ ਛੱਤਾਂ ਨੇ। ਸੋ ਇੱਕੋ ਮੰਗ ਕਰਦੀ ਹੈ ਕਿ ਮੇਰੀ ਜਿਹੜੀ ਛੱਤ ਵਾ ਉਹ ਪੱਕੀ ਕੀਤੀ ਜਾਵੇ ਤਾਂ ਜੋ ਅਸੀਂ ਚੈਨ ਨਾਲ ਰਹਿ ਸਕੀਏ, ਕਿਉਂਕਿ ਮੀਂਹ ਕਣੀ ਆਉਂਦਾ ਹੈ ਤੇ ਡਰ ਲੱਗਾ ਰਹਿੰਦਾ ਹੈ।
ਹਾਂਜੀ ਵੀਰ ਜੀ, ਇਹੋ ਹੀ ਬੇਨਤੀ ਆ ਮੇਰੀ ਤੇ ਵੀ ਰਲ ਮਿਲ ਕੇ ਚਲੋ ਸਾਨੂੰ ਸਹਿਯੋਗ ਦਿੱਤਾ ਜਾਵੇ।
ਕੀ ਮਦਦ ਮੰਗਦੇ ਮਾਤਾ ਜੀ?
ਮਾਤਾ ਜੀ ਕਮਰੇ ਦੀ ਮੰਗ ਮੰਗਦੀ ਵੀਰ ਜੀ ਮੈਂ।
ਵੀ ਕਮਰੇ ਪੱਕੇ ਹੋ ਜਾਣ, ਛੱਤਾਂ ਪੱਕੀਆਂ ਹੋ ਜਾਣ।
ਹਾਂਜੀ, ਛੱਤਾਂ ਪੱਕੀਆਂ ਹੋ ਜਾਣ ਵੀਰ ਜੀ, ਛੱਤਾਂ ਪੱਕੀਆਂ ਹੋ ਜਾਣ। ਚਲੋ ਗੁੱਡੀ ਆ, ਇਹਦੀ ਪਿਲਸਣ ਲੱਗ ਜੇ, ਇਹਦਾ ਜਿੰਨਾ ਕੁ ਇਹਦਾ ਖਰਚਾ ਵਿਚਾਰੀ ਦਾ ਇੰਨਾ ਕੁ ਮੈਂ ਕਰ ਸਕਾਂ ਇੱਥੇ ਵੀ।
ਤੇ ਮਾਤਾ ਕਿਤੇ ਮਾਤਾ ਕਿਤੇ ਨਾ ਕਿਤੇ ਤਾਂ ਔਖਾ ਹੀ ਹੋਣਾ ਹੈ ਮੰਦ ਧੀ ਨੂੰ ਛੱਡ ਕੇ ਜਾਣਾ ਕਿਤੇ,
ਹੋਰ ਕਮਾਈ ਤੇ ਸਾਡੇ ਕੋਲ ਹੁੰਦੀ ਨਹੀਂ ਵੀਰ ਜੀ। ਔਖਾ ਵੀਰ ਬੜਾ ਵਾ। ਨਾ ਜੀ ਵੀਰ, ਮੈਂ ਕਿਤੇ ਜਾਂਦੀ ਨਹੀਂ ਆ, ਕੋਈ ਨਰੇਗਾ 'ਚ ਨਹੀਂ ਮੈਂ ਜਾਂਦੀ ਇਹਨੂੰ ਛੱਡ ਕੇ, ਕਿਤੇ ਬਾਲਣ ਨੂੰ ਨਹੀਂ ਜਾਂਦੀ। ਇੱਦਾਂ ਹੀ ਆ। ਚੱਲ ਵੀਰ ਜੀ, ਹੁਣ ਕੀ ਕਰੀਏ ਫਿਰ ਹੁਣ।
ਤੇ ਕਿਤੇ ਤੁਸੀਂ ਆ ਜਾ ਵੀ ਨਹੀਂ ਸਕਦੇ ਫਿਰ ਧੀ ਨੂੰ ਛੱਡ ਕੇ।
ਨਾ ਨਾ ਜੀ ਵੀਰ ਜੀ, ਕਿਤੇ ਵੀ ਨਹੀਂ। ਮੈਂ ਤੇ ਮਾਂ ਮੇਰੀ ਦੀ ਲੱਤ ਟੁੱਟੀ, ਕਿਤੇ ਉਹਦਾ ਨਹੀਂ ਪਤਾ ਲੈ ਜਾਂਦੀ। ਹੁਣ ਹਜ਼ਾਰ ਬਾਰਾਂ ਸੌ ਬੰਨੀਏ ਤੇ ਬੱਚਿਆਂ ਨੂੰ ਲੈ ਕੇ ਜਾਈਏ ਵੀਰ ਕਿਤੇ।
ਕਿਤੇ ਨਾ ਕਿਤੇ ਔਖਾ ਹੀ ਜਾਣਾ ਹੁਣ ਨਿਕਲਣਾ।
ਹਾਂ ਵੀਰ ਜੀ, ਮੈਂ ਤੇ ਜਿੰਨੀ ਮੇਰੀ ਜਾਨ ਔਖੀ ਕਿਤੇ ਦੀ ਵੀ ਨਾ ਹੋਵੇ ਮਹਾਰਾਜ।
ਜੀ ਬਿਲਕੁਲ, ਬਹੁਤ ਤੰਗ ਹੈ ਮਾਤਾ, ਕਿਉਂਕਿ ਮੰਦਬੁੱਧੀ ਧੀ ਹੈ, ਇਹਨੂੰ ਛੱਡ ਕੇ ਇਕੱਲਿਆਂ ਵੀ ਨਹੀਂ ਜਾ ਸਕਦੇ, ਨਾ ਇਹ ਧੀ ਮਾਂ ਤੋਂ ਬਗੈਰ ਰਹਿੰਦੀ ਹੈ। ਸੋ ਨਿੱਕਾ ਭਚੰਗੀ ਸਿੰਘ ਹੈ, ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਵੀਰ ਸਿੰਘ।
ਉੱਚੀ ਬੋਲੋ।
ਵੀਰ ਸਿੰਘ।
ਇਹ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਤੀਸਰੀ 'ਚ।
ਤੀਜੇ ਪੜ੍ਹਦੇ ਹੋ?
ਹਾਂਜੀ।
ਤੇ ਵੱਡੇ ਹੋ ਕੇ ਕੀ ਬਣਨਾ ਫਿਰ?
ਫੌਜੀ।
ਫੌਜੀ ਕਿਉਂ ਬਣਨਾ?
ਹਾਂਜੀ।
ਫੌਜੀ ਕਿਉਂ ਬਣਨਾ? ਹੋਰ ਕੋਈ ਡਾਕਟਰ ਨਹੀਂ ਬਣਨਾ, ਇੰਜੀਨੀਅਰ ਨਹੀਂ ਬਣਨਾ, ਪੁਲਿਸ ਨਹੀਂ ਬਣਨਾ, ਫੌਜੀ ਬਣਨਾ?
ਹਾਂਜੀ।
ਕਿਉਂ? ਫੌਜੀ ਚੰਗੇ ਹੁੰਦੇ ਆ?
ਹਾਂਜੀ।
ਦੇਸ਼ ਦੀ ਰਕਸ਼ਾ ਕਰਦੇ ਆ?
ਹਾਂਜੀ।
ਤੂੰ ਵੀ ਰਕਸ਼ਾ ਕਰੇਂਗਾ ਦੇਸ਼ ਦੀ?
ਹਾਂਜੀ।
ਜੀ ਬਿਲਕੁਲ, ਭੁਝੰਗੀ ਸਿੰਘ ਆ, ਸੋ ਵੱਡੇ ਹੋ ਕੇ ਫੌਜੀ ਬਣਨ ਦੀ ਤਮੰਨਾ ਹੈ, ਕਹਿੰਦਾ ਫੌਜੀ ਬਣਨਾ, ਦੇਸ਼ ਦੀ ਰੱਖਿਆ ਕਰਨੀ ਹੈ। ਕਿਤੇ ਨਾ ਕਿਤੇ ਮਾਤਾ ਦਾ ਦੁੱਖ ਹੈ ਉਹ ਬਹੁਤ ਡਾਢਾ। ਵੇਖਿਆ ਜਾਵੇ ਤੇ ਕਾਨਿਆਂ ਦੀ ਛੱਤ ਹੈ, ਮੰਦਬੁੱਧੀ ਧੀ ਹੈ ਇੱਕ ਅਤੇ ਇੱਕ ਭੁਝੰਗੀ ਹੈ ਜੋ ਨਾਲ ਰਹੇ ਹਨ। ਮਾਤਾ ਕਹਿੰਦੀ ਹੈ ਕਿ ਜਦੋਂ ਮੀਂਹ ਆਉਂਦਾ ਹੈ ਤਾਂ ਭੁਝੰਗੀ ਸਿੰਘ ਕਹਿੰਦਾ, ਮਾਤਾ ਜੀ ਸਾਈਡ ਤੇ ਹੋ ਜਾਈਏ, ਕਿਤੇ ਮਾਲਿਆਂ ਦੀ ਛੱਤ ਨਾ ਡਿੱਗ ਪਏ। ਸੋ ਮਾਤਾ ਦਸ- ਦਿਲਾਸਾ ਜ਼ਰੂਰ ਦਿੰਦੀ ਹੈ ਬੱਚਿਆਂ ਨੂੰ, ਪਰ ਕਿਤੇ ਨਾ ਕਿਤੇ ਅੰਦਰੋਂ ਅੰਦਰ ਝੋਰਦੀ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਮੁੰਡਾ ਸੱਚ ਕਹਿੰਦਾ ਹੈ, ਕਿਤੇ ਛੱਤ ਡਿੱਗ ਪੈਂਦੀ ਹੈ ਤਾਂ ਕੋਈ ਜਾਨੀ ਨੁਕਸਾਨ ਨਾ ਹੋ ਜੇ। ਸੋ ਇਹ ਪਰਿਵਾਰ ਹੈ ਸਿਰਫ ਮੰਗ ਕਰਦਾ ਹੈ ਕਿ ਇਹਨਾਂ ਦੀਆਂ ਜੇ ਛੱਤਾਂ ਨੇ ਉਹ ਜਿਹੜੀਆਂ ਪੈ ਜਾਣ। ਕੋ ਸਾਡੇ ਵੀਰ ਨੇ ਅੱਗੇ ਜਿਹੜੇ ਵੇਖਣ ਵਾਲੇ ਦਰਸ਼ਕ ਨੇ, ਉਹਨਾਂ ਨੇ ਬਹੁਤ ਲੋੜਵੰਦ ਪਰਿਵਾਰਾਂ ਦੀ ਮਦਦ ਵੀ ਕੀਤੀ ਹੈ ਤੇ ਅੱਜ ਇਹੀ ਮਾਤਾ ਰੋ ਰੋ ਕੇ ਗੁਹਾਰ ਲਗਾ ਰਹੀ ਵੀ ਉਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦੀ ਛੱਤ ਪਾਈਏ। ਸੋ ਜੇ ਜਿਸ ਵੀਰ ਮੇਰੇ ਵੀਰ ਨੇ ਇਹਨਾਂ ਦਾ ਅਹ, ਮਦਦ ਕਰਨੀ ਹੋਵੇ, ਕੰਟੈਕਟ ਨੰਬਰ ਮੈਂ ਦਿੰਦਾ ਹਾਂ, ਉਹਨਾਂ ਮਦਦ ਕਰ ਸਕਦਾ ਹੈ ਅਤੇ ਗੱਲਬਾਤ ਵੀ ਕਰ ਸਕਦਾ ਹੈ। ਇਹਨਾਂ ਦਾ ਨੰਬਰ ਹੈ ਜੀ ਤਿਹੱਤਰ ਚਾਰ ਸੌ ਸੱਤ ਇੱਕੀ ਜ਼ੀਰੋ ਇਕੱਤੀ, ਤਿਹੱਤਰ ਚਾਰ ਸੌ ਸੱਤ ਇੱਕੀ ਜ਼ੀਰੋ ਇਕੱਤੀ ਜਿਹੜਾ ਇਹਨਾਂ ਦਾ ਫੋਨ ਨੰਬਰ ਹੈ। ਜਿੰਨੇ ਵੀ ਮੇਰੇ ਭਰਾ ਨੇ, ਵੀਰ ਨੇ, ਸਮਾਜ ਸੇਵੀ ਸੰਸਥਾ ਵਾਲਿਆਂ ਨੇ ਕੰਟੈਕਟ ਕਰਨਾ ਹੋਵੇ, ਇਹਨਾਂ ਨਾਲ ਕਰ ਸਕਦਾ ਹੈ, ਤਾਂ ਜੋ ਇਹਨਾਂ ਦੀ ਮਦਦ ਹੋ ਸਕੇ, ਇਹਨਾਂ ਦੀ ਕਾਂਢੇ ਵਾਲੀ ਛੱਤ ਹਟ ਕੇ ਲੈਂਟਰ ਪੈ ਸਕੇ, ਤਾਂ ਜੋ ਇਹ ਮਾਤਾ ਬੇਚੈਨ ਹੋ ਕੇ, ਬੇਧੜਕ ਹੋ ਕੇ ਇੱਥੇ ਰਹਿ ਸਕੇ, ਕਿਉਂਕਿ ਜਦੋਂ ਮੀਂਹ ਪੈਂਦਾ ਹੈ ਤੇ ਮਾਤਾ ਦਾ ਦਿਲ ਕਰਦਾ ਹੈ ਕਿ ਮੈਂ ਸਾਈਡ ਤੇ ਹੋ ਜਾਵਾਂ, ਕਿਤੇ ਛੱਤ ਨਾ ਡਿੱਗ ਪਵੇ। Surkhab T V ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।